ਅਯੋਧਿਆ ਵਿੱਚ ਸ਼੍ਰੀ ਰਾਮ ਮੰਦਿਰ ਬਣਨ ਦੀ ਖੁਸ਼ੀ ਵਿੱਚ ਰੋਜ਼ਾਨਾ ਧਾਰੀਵਾਲ ਵਿੱਚ ਕੱਢੀ ਜਾ ਰਹੀ ਹੈ ਕਲਸ਼ ਯਾਤਰਾ। ਅੱਜ ਇਹ ਕਲਸ਼ ਯਾਤਰਾ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਦੇ ਨਿਵਾਸ ਸਥਾਨ ਤੇ ਪਹੁੰਚੀ, ਜਿੱਥੇ ਉਹਨਾਂ ਨੇ ਦੱਸਿਆ ਕਿ ਸ਼੍ਰੀ ਰਾਮ ਮੰਦਿਰ ਬਣਨ ਦੀ ਖੁਸ਼ੀ ਵਿੱਚ 22 ਜਨਵਰੀ ਨੂੰ ਵੱਡੇ ਬੱਸ ਸਟੈਂਡ ਸ਼ਹੀਦ ਭਗਤ ਸਿੰਘ ਚੌਂਕ ਧਾਰੀਵਾਲ ਵਿਖੇ ਇੱਕ ਵੱਡੇ ਪੱਧਰ ਤੇ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਉਹਨਾਂ ਇਲਾਕਾ ਨਿਵਾਸੀਆਂ ਨੂੰ ਇਸ ਧਾਰਮਿਕ ਪ੍ਰੋਗਰਾਮ ਦੇ ਵਿੱਚ ਪਹੁੰਚਣ ਦੀ ਅਪੀਲ ਵੀ ਕੀਤੀ।
ਭਾਈ, ਫੋਟੋ ਵੀ ਨਾਲ ਖਿੱਚ ਕੇ, ਫੋਟੋ ਵੀ ਨਾਲ।
ਭਾਜੀ, ਇਹ ਫੜੋ।
ਰਣਜੀਤ ਭਾਈ, ਫੋਟੋ ਵੀ ਕਰਿਓ।
ਧਿਆਨ ਨਾਲ, ਧਿਆਨ ਨਾਲ।
ਕੋਈ
ਡੁੱਲ ਗਿਆ।
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
ਉਹ ਪਲੇਟਾਂ ਫੜੀ ਯਾਰ।
ਹਰੀ ਸ਼ਰਨ ਸਾਰਿਆਂ
ਸੁਣੋ ਬਾਲਾਜੀ।
ਥੋੜਾ ਬਾਬਾ।
और सबने बोला, थारी जय हो पवन कुमार, जय श्री राम। जय श्री राम। थारी, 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 थारी। लो जी, पंडित श्री राकेश जी दी आज्ञा होई है भी हनुमत चालीसा समूहिक हो जाए। थोड़ा थोड़ा अग्गें होए। ਦੋਵੇਂ ਹੱਥਾਂ ਨਾਲ ਤਾਲੀ।
ਹੁਣ ਸਾਰਿਆਂ ਨੇ ਨਾ ਮਿੱਠੀ ਮਿੱਠੀ ਦੋ ਲਾਈਨਾਂ ਬੋਲ ਕੇ ਫਿਰ ਇਹਦੇ ਬਾਅਦ ਜੋ ਪ੍ਰਸ਼ਾਦ ਮਹਾਜਨ ਸਾਹਿਬ। ਇੱਕ ਵਾਰੀ ਫਿਰ ਸਭ ਨੇ ਖੋਲ ਕੇ, ਜਿਹੜਾ ਜਿਹੜਾ ਬਾਲਾ ਜੀ ਨਾਲ ਪ੍ਰੇਮ ਕਰਦਾ, ਹਾਂ।
ਇੱਧਰ ਨੂੰ। ਉਧਰ ਗੁੱਲੂ, ਇੱਧਰ ਆ ਜਾ।
ਜੈ ਸ਼੍ਰੀ ਰਾਮ ਜੀ। ਅੱਜ ਸਾਡੇ ਸ਼ਹਿਰ ਧਾਰੀਵਾਲ ਵਿੱਚ ਪ੍ਰਿੰਜੇ ਭਈਆ ਜੀ ਨੇ ਅਯੋਧਿਆ ਤੋਂ ਅਕਸ਼ਤ ਆਏ ਹੈ। ਅਯੋਧਿਆ 'ਚ ਸਾਡੇ ਰਾਮ ਮੰਦਿਰ ਬਣਨ ਜਾ ਰਿਹਾ ਹੈ। 500 ਸਾਲ ਦੇ ਸੰਘਰਸ਼ ਬਾਅਦ ਸਾਡੇ ਰਾਮ ਮੰਦਿਰ ਜੀ ਬਣਨ ਜਾ ਰਿਹਾ ਹੈ। ਸਾਡੇ ਰਾਮ ਜੀ ਆ ਰਹੇ ਹੈ ਤੇ ਅਯੋਧਿਆ 'ਚੋਂ ਅਕਸ਼ਤ ਆਏ ਹੈ, ਜਿਹੜਾ ਕਿ ਹਰ ਘਰ ਧਾਰੀਵਾਲ 'ਚ ਪ੍ਰਿੰਜੇ ਭਈਆ ਦੀ ਸਹਾਇਤਾ ਨਾਲ ਹਰ ਘਰ 'ਚ ਅਕਸ਼ਤ ਪਹੁੰਚਾਏ ਜਾ ਰਹੇ ਨੇ। ਪਹਿਲੇ ਪ੍ਰਿੰਜੇ ਭਈਆ ਜੀ ਸਾਡੇ ਉੱਧਰ ਆਏ ਸੀ ਦੜਵਾ ਰੋਡ ਮਹਾਜਨ ਫਰਨੀਚਰ ਤੇ, ਹੁਣ ਸ਼ਿਵ ਸੈਨਾ ਪ੍ਰਧਾਨ ਹਨੀ ਮਹਾਜਨ ਘਰ ਅਸੀਂ ਆਏ ਹਾਂ। ਅਸੀਂ ਸਾਰੇ ਬਹੁਤ ਖੁਸ਼ ਹਾਂ। ਰਾਮ ਭਗਵਾਨ ਜੀ ਦੇ ਆਉਣ ਦੀ ਖੁਸ਼ੀ 'ਚ ਅਸੀਂ ਇਹ ਉਤਸਵ ਮਨਾਇਆ ਜਾ ਰਿਹਾ ਸਾਰਾ ਕੁਝ। ਅੱਜ ਦੀਵਾਲੀ ਹੈ ਜਿਹੜੀ, ਇਸ ਸਾਲ ਬਹੁਤ ਭਵਯ ਦੀਵਾਲੀ ਮਨਾਈ ਜਾਏਗੀ। ਧਾਰੀਵਾਲ ਵਿੱਚ ਬਹੁਤ ਭਵਯ ਸਵਾਗਤ ਕੀਤਾ ਜਾਏਗਾ। ਰਾਮ ਮੰਦਿਰ ਬਣਨ ਦੀ ਜਿਹੜੀ ਖੁਸ਼ੀ ਹੈ, ਉਹ ਤੇ ਧਾਰੀਵਾਲ ਸ਼ਹਿਰ 'ਚ 22 ਜਨਵਰੀ ਨੂੰ ਪੂਰੇ ਦਿਨ ਪੂਰਾ ਬਹੁਤ ਵੱਡਾ ਸਮਾਰੋਹ ਕੀਤਾ ਜਾਏਗਾ, ਜਿਸ 'ਚ ਪੂਰੇ ਸ਼ਹਿਰ ਵਾਸੀ ਸਾਰੇ, ਸਾਰੇ ਭੈਣਾਂ, ਸਾਰੇ ਭਰਾ ਮਿਲ ਕੇ ਉਤਸਵ ਮਨਾਉਣਗੇ। 8 ਵਜੇ ਤੋਂ ਬਾਅਦ ਕਾਦੀਆਂ ਤੋਂ ਆਤਿਸ਼ਬਾਜ਼ੀ ਆਏਗੀ ਤੇ ਅਸੀਂ ਪੂਰੇ ਦੇਸ਼ ਵਾਸੀਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਪ੍ਰਭੂ ਰਾਮ ਜੀ ਦਾ ਭਵਯ ਸਵਾਗਤ ਕਰੋ ਤੇ ਸਾਰੇ ਮਿਲ ਕੇ ਬੋਲੋ, ਜੈ ਸ਼੍ਰੀ ਰਾਮ। ਇਹ 22 ਜਨਵਰੀ ਨੂੰ ਧਾਰੀਵਾਲ ਸ਼ਹਿਰ ਵਿੱਚ ਨਵੇਂ ਬੱਸ ਸਟੈਂਡ ਤੇ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਇਹ ਜਿਹੜੇ ਪ੍ਰਭੂ ਰਾਮ ਆ ਰਹੇ ਨੇ, ਅਯੋਧਿਆ 'ਚ ਰਾਮ ਮੰਦਿਰ ਬਣਨ ਡਿਆ ਹੈ। ਸਾਰੇ ਤੇ ਹੁਣ ਪ੍ਰਭੂ, ਸਾਰੇ ਦੇਸ਼ ਵਾਸੀ ਤੇ ਅਯੋਧਿਆ ਜਾ ਨਹੀਂ ਸਕਦੇ, ਇਸ ਲਈ ਹਰ ਸ਼ਹਿਰ ਵਿੱਚ ਰਾਮ ਉਤਸਵ ਮਨਾਇਆ ਜਾ ਰਿਹਾ, ਹਰ ਸ਼ਹਿਰ ਵਿੱਚ ਰਾਮ ਭਗਵਾਨ ਜੀ ਦਾ ਸਵਾਗਤ ਕੀਤਾ ਜਾ ਰਿਹਾ ਹੈ। ਅਸੀਂ ਧਾਰੀਵਾਲ ਸ਼ਹਿਰ ਨੂੰ 22 ਜਨਵਰੀ ਨੂੰ ਅਯੋਧਿਆ 'ਚ ਤਬਦੀਲ ਕਰਾਂਗੇ। ਪੂਰੇ ਦਿਨ ਉਤਸਵ ਮਨਾਇਆ ਜਾਏਗਾ, ਸੁੰਦਰਕਾਂਡ ਦਾ ਪਾਠ ਹੋਏਗਾ, ਸਤਸੰਗ ਹੋਏਗਾ, ਲੰਗਰ ਹੋਏਗਾ ਪੂਰੇ ਦਿਨ। ਇਸ ਲਈ ਅਸੀਂ ਪੂਰੇ ਦੇਸ਼ ਵਾਸੀਆਂ ਨੂੰ, ਪੂਰੇ ਸ਼ਹਿਰ ਦੇ ਧਾਰੀਵਾਲ ਵਾਸੀਆਂ ਨੂੰ ਅਪੀਲ ਕਰਨੇ ਆ ਕਿ ਆਪਣੇ ਉਸ ਦਿਨ ਆ ਕੇ ਯੋਗਦਾਨ ਦਿਓ, ਆ ਕੇ ਸਤਸੰਗ ਕਰੋ, ਪ੍ਰਭੂ ਸ਼੍ਰੀ ਰਾਮ ਜੀ ਦਾ ਸਵਾਗਤ ਕਰੋ ਤੇ ਸਾਰੇ ਮਿਲ ਕੇ ਖੁਸ਼ੀਆਂ ਮਨਾਓ ਤੇ ਦੀਵਾਲੀ ਮਨਾਓ। ਇਸ ਸਾਲ ਜਿਹੜੀ ਦੀਵਾਲੀ ਹੋਏਗੀ, ਦੀਵਾਲੀ ਹਰ ਸਾਲ ਆਉਂਦੀ ਹੈ, ਪਰ ਜਿਹੜੀ ਇਸ ਸਾਲ ਦੀਵਾਲੀ ਆਏਗੀ, ਉਹ 500 ਸਾਲ ਬਾਅਦ ਦੀਵਾਲੀ ਆਏਗੀ, ਜਿਹੜਾ ਕਿ ਪੂਰਾ ਸ਼ਹਿਰ ਦੇਖੇਗਾ, ਪੂਰਾ ਹਿੰਦੁਸਤਾਨ ਮਨਾਏਗਾ ਦੀਵਾਲੀ, ਔਰ ਇਸ ਤਰ੍ਹਾਂ ਦੀ ਦੀਵਾਲੀ ਕਦੀ ਕਿਸੇ ਨੇ ਨਹੀਂ ਦੇਖੀ ਹੋਏਗੀ। ਜੈ ਸ਼੍ਰੀ ਰਾਮ।
ਜਿਹੜਾ ਸਮਾਗਮ ਇਹ ਜਿਹੜਾ ਸਾਡੇ 22 ਜਨਵਰੀ ਨੂੰ ਅਯੋਧਿਆ ਦੇ ਵਿੱਚ ਪ੍ਰਭੂ ਰਾਮ ਜੀ ਦਾ ਜਿਹੜਾ ਮੰਦਿਰ ਬਣ ਰਿਹਾ, ਉਹਦੇ ਸੰਬੰਧ ਵਿੱਚ ਕਲਸ਼ ਯਾਤਰਾ ਜਿਹੜੇ ਪ੍ਰਿੰਜਾ ਜੀ ਧਾਰੀਵਾਲ ਮੰਦਿਰ ਵਾਲੇ ਨੇ, ਹਨੂਮਾਨ ਮੰਦਿਰ ਵਾਲੇ, ਉਹਨਾਂ ਦੀ ਅਗਵਾਈ ਦੇ ਵਿੱਚ ਪੰਡਿਤ ਰਕੇਸ਼ ਗੌਤਮ ਜੀ, ਮੋਂਟੂ ਜੀ, ਇਹਨਾਂ ਸਾਰਿਆਂ ਦੀ ਅਗਵਾਈ ਦੇ ਵਿੱਚ ਜਿਹੜਾ ਘਰਾਂ ਦੇ ਵਿੱਚ ਜਾ ਕੇ ਕਲਸ਼ ਯਾਤਰਾ ਕੱਢੀ ਜਾ ਰਹੀ ਹੈ। ਬੜਾ ਉਤਸ਼ਾਹ ਸਾਡੇ ਸਮਾਜ ਦੇ ਵਿੱਚ, ਇੰਨੀ ਦੇਰ ਬਾਅਦ ਜਿਹੜਾ ਮੰਦਿਰ ਦਾ ਉੱਥੇ ਨਿਰਮਾਣ ਹੋਇਆ। ਮੈਂ ਆਪਣੇ ਸਮਾਜ ਨੂੰ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ ਕਿ 22 ਜਨਵਰੀ ਨੂੰ ਆਪਣੇ ਘਰਾਂ ਦੇ ਉੱਤੇ, 21 ਜਨਵਰੀ ਰਾਤ ਨੂੰ ਘਰਾਂ ਦੇ ਉੱਤੇ ਲਾਈਟਾਂ ਲਾਓ, ਵੱਧ ਤੋਂ ਵੱਧ ਘਰਾਂ ਨੂੰ ਸਜਾਓ, ਬਾਜ਼ਾਰਾਂ ਨੂੰ ਸਜਾਓ, ਦੁਕਾਨਾਂ ਨੂੰ ਸਜਾਓ ਤੇ 22 ਤਰੀਕ ਨੂੰ ਦੀਵੇ ਜਿਹੜੇ ਆ ਉਹ ਹਰ ਦੁਕਾਨ ਘਰ ਅੱਗੇ ਜਗਣੇ ਚਾਹੀਦੇ ਆ ਤੇ ਰਾਤ ਨੂੰ ਆਤਿਸ਼ਬਾਜ਼ੀ ਕੀਤੀ ਜਾਣੀ ਚਾਹੀਦੀ ਆ। ਦੂਸਰਾ, ਸਾਡੇ ਸਮਾਜ ਵੱਲੋਂ ਸਾਰੇ ਸਮਾਜ ਨੂੰ ਨਾਲ ਲੈ ਕੇ ਅਗਵਾਈ ਦੇ ਵਿੱਚ ਵੱਡੇ ਬੱਸ ਸਟੈਂਡ ਦੇ ਵਿੱਚ 22 ਜਨਵਰੀ ਨੂੰ ਬੜਾ ਵੱਡਾ ਪ੍ਰੋਗਰਾਮ ਕੀਤਾ ਜਾ ਰਿਹਾ। ਸਵੇਰੇ 7 ਵਜੇ ਪੰਡਿਤ ਰਕੇਸ਼ ਗੌਤਮ ਜੀ, ਪ੍ਰਿੰਜਾ ਜੀ ਹਵਨ ਕਰਨਗੇ। ਉਸ ਤੋਂ ਬਾਅਦ ਸਾਰੀ ਦਿਹਾੜੀ ਲੰਗਰ ਚੱਲੇਗਾ। ਬ੍ਰਹਮਪੁਰ ਵਾਲੇ ਮਹਾਰਾਜ ਵੀ ਆਣਗੇ ਤੇ ਐਂਡ ਤੇ ਰਾਜ ਕੁਮਾਰ ਸਰਪੰਚ ਭੋਏ ਵਾਲੇ ਗੁਣਗਾਨ ਕਰਨਗੇ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ 22 ਜਨਵਰੀ ਸਾਡੇ ਹਿੰਦੂਆਂ ਲਈ ਬਹੁਤ ਵੱਡਾ ਦਿਨ ਹੈ। ਜਿਹੜੀ ਸਾਡੀ ਦੀਵਾਲੀ ਹੈ ਉਹ 22 ਜਨਵਰੀ ਨੂੰ ਹੈ। ਇਸ ਵਾਰ ਵੱਧ ਚੜ੍ਹ ਕੇ ਜਿਹੜਾ ਸਾਨੂੰ 22 ਜਨਵਰੀ ਨੂੰ ਤਿਉਹਾਰ ਮਨਾਉਣਾ ਚਾਹੀਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।